ਪੱਖਾ ਲਾਇਆ ਹੋਇਆ ਬਾਈ।
ਲਓ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ, ਜਾਨਵਰ, ਪੰਛੀ ਬਾਈ ਸਾਰਿਆਂ ਦੇ ਠੀਕ ਠਾਕ ਆ? ਲਓ ਜੀ, ਅੱਜ ਪਹੁੰਚੇ ਵੇ ਆਪਾਂ ਗੱਗੂ ਬਾਈ ਕੋਲ, ਖੈਰਾਬਾਦ ਵਾਲੇ ਕੋਲ।
ਜਦ ਤਾਂ ਮੈਂ ਕਿਹਾ ਤਾ ਸੁੱਖੇ ਨੂੰ,
ਬਾਜੀ ਕਰਾਉਂਦੇ ਮੁੰਡੇ ਬਾਈ ਬਹੁਤ ਵਧੀਆ ਆ। ਖੁੱਡੇ ਬਣਾਏ ਵੇ ਬਾਈ ਉਹਨੇ। ਆਪਾਂ ਬਾਈ ਨੇ ਬਾਈ ਸੁੱਖੇ ਬਾਈ ਨੇ ਖੁੱਡਾ ਬਣਾਇਆ ਤਾ, ਉਹਦਾ ਖੁੱਡਾ ਬਣਾਇਆ ਸੀ।
ਪਾਣੀ ਦਾ ਪਿਲਾ, ਪਾਣੀ ਪਿਲਾ ਦੇ।
ਆਪਾਂ ਦੇਖਣ ਆਏ ਆ ਵੀ ਖੁੱਡਾ ਕਿੱਦਾਂ ਦਾ ਬਣਾਇਆ ਹਨਾ।
ਪਰੇਸ਼ਾਨ ਕਰ
ਮੈਂ ਕਿਹਾ ਚਲੋ ਨਾਲੇ ਘੁੰਮੇ ਆਉਂਦੇ ਆ। ਬਾਈ ਕੋਲ ਆਏ ਤੇ ਅੱਜ ਪਿੰਡ ਖੈਰਾਬਾਦ ਨਾ। ਅੱਜ ਜਾਨਵਰ ਰੱਖੇ ਹੋਏ ਬਾਈ ਨੇ। ਬਾਈ ਇਹ ਪੁਰਾਣਾ ਖੁੱਡਾ ਪਾਇਆ ਵਾ ਨਾ ਇਹਨੇ, ਗੱਗੂ ਨੇ। ਆਹ ਸੈਟਅਪ ਆ ਬਾਈ ਇਹਦਾ, ਆਹ ਖੁੱਡਾ ਪਾਇਆ ਵਾ ਪੁਰਾਣਾ।
ਹਾਂ, ਇਹ ਬਾਈ ਪੁਰਾਣੇ।
ਇਹ ਦੋ ਪੋਰਸ਼ਨ ਬਣਾਏ ਵੇ ਨਾ ਇਹਨੇ। ਚਲੋ ਇਹਨੂੰ ਬਾਅਦ ਚ ਦੇਖਦੇ ਆ ਆਪਾਂ, ਪਹਿਲਾਂ ਜਿਹੜਾ ਨਵਾਂ ਬਣਾਇਆ। ਮਿਲੋ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਮੈਂ ਡਾਕਟਰ ਨੇ ਬਣਾਇਆ ਖੁੱਡਾ ਇਹ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਅੱਛਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ?
ਹਾਂ, ਠੀਕ ਠਾਕ, ਐਨ ਐਨ ਖੁਸ਼ ਨੰਬਰ
ਚੜ੍ਹਦੀਆਂ ਕਲਾਂ? ਠੀਕ ਆ, ਠੀਕ ਆ।
ਬਾਈ ਜਿੱਦਾਂ ਕਿ ਨਾ ਕਹਿੰਦੇ ਬੰਦੇ ਦਾ ਆਪਸੀ ਪਿਆਰ ਹੁੰਦਾ ਨਾ ਕਿਸੇ ਬੰਦੇ ਨਾਲ, ਕਈ ਵਾਰ ਦਿਲ ਤੇ ਮਿਲਦੇ ਹਨਾ। ਤੇ ਆਪਾਂ ਨੂੰ ਬਾਈ ਆਪਣਾ ਇਦਾਂ ਇੱਕ ਭਰਾ ਹੋਰ ਆ ਤੇ ਗੱਗੂ ਖੈਰਾਬਾਦ ਤੇ ਆ। ਤੇ ਬਾਈ ਇਦਾਂ ਹੀ ਆਪਣਾ ਇਹ ਵੀਰ ਨੇ ਕਹਿੰਦਾ ਖੁੱਡਾ ਤਾਂ ਛੋਟਾ ਤਾਂ ਇਹਨੂੰ ਲੱਗਿਆ, ਤੇ ਕਹਿੰਦਾ ਵੀ ਆਪਾਂ ਨੇ ਖੁੱਡਾ ਬਣਾਉਣਾ।
ਹੂੰ
ਤੇ ਪਹਿਲਾਂ ਚਾਚੇ ਨੂੰ ਵੀ ਕਿਹਾ, ਫਿਰ ਖੁੱਡੇ ਨੂੰ ਚਾਚੇ ਕੋਲ ਟਾਈਮ ਨਹੀਂ ਤਾਂ ਹੈਗਾ। ਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਆ ਕੇ ਵਿੱਚ ਨੂੰ ਉਧਰ ਕੰਮ ਰੋਕ ਕੇ ਆ ਕੇ ਖੁੱਡਾ ਬਣਾ ਕੇ ਗਿਆ। ਤੇ ਦੇਖ ਲਓ ਬਾਈ ਖੁੱਡਾ ਬਣਾਤਾ ਇਹਨੇ ਵਧੀਆ ਨੇ, ਕੱਲ ਪੁੱਠੀ ਪੱਟੀ ਮਾਰ ਕੇ ਵਿੱਚ ਐ ਚੰਗੀ ਤਰ੍ਹਾਂ ਸੁਕਾਤਾ।
ਹੂੰ
ਤੇ ਹੁਣ ਦੇਖੋ ਚਮਕ ਐ ਵਿੱਚ ਪੂਰੀ ਆਉਂਦੀ ਹੈ ਜਾਂ ਬੱਲਬ ਬਲਦਾ।
ਹੂੰ
ਬਾਕੀ ਤੁਸੀਂ ਦੇਖ ਸਕਦੇ ਵਿੱਚ ਨੂੰ
ਦਾ ਖੁੱਲਾ ਡੁੱਲਾ ਪੂਰਾ ਐਨ ਵਧੀਆ।
ਆਹ ਦੇਖੋ ਬਾਈ, ਪਹਿਲਾਂ ਤੁਹਾਨੂੰ ਬਾਹਰ ਤੇ ਦਿਖਾਉਂਦੇ ਆ ਆਪਾਂ। ਇਹ ਬਾਈ ਏਦਾਂ ਬਣਾਤਾ ਇਹ ਖੁੱਡਾ ਇਹਨਾਂ ਨੇ, ਖੁੱਲਾ ਮਤਲਬ ਬੜਾ ਹੀ ਬਣਾਤਾ ਐਨ ਬਹੁਤ ਬੜਾ
ਉੱਪਰ ਹੀ ਨਾ ਮਾਰਦੀ
ਆਰਾਮ ਨਾਲ
ਐਨ, ਜਿਕਣਾ ਮਤਲਬ ਜੋੜੇ ਜੂੜੇ ਵਾਲੇ ਐਨ ਫਿਰੀ ਜਾਣਗੇ।
ਵਿੱਚ ਦੇ ਆ ਕੇ ਦੇਖ ਲੈ,
ਆਹ ਦੇਖੋ, ਇਹ ਬਾਹਰ ਵਾਲੀ ਤੁਹਾਨੂੰ ਲੋਕੇਸ਼ਨ ਆ ਸਾਰੀ, ਬਾਕੀ ਅੰਦਰ ਤੇ ਦੇਖੋ।
ਛੱਤ ਪਰ ਉੱਪਰ ਵੀ ਪੇੜ ਮਾਰਤਾ ਦੂਆ ਹੀ।
ਆਹ ਦੇਖੋ ਬਾਈ, ਇਹ ਟੀਨਾਂ ਪਾਈਆਂ ਬਾਈ ਨੇ।
ਇੱਕ ਨਾ ਹੁੰਦਾ ਚਾਹੀਦਾ ਨਾ ਉੱਚਾ ਜਿਹਦੇ ਵਿੱਚ ਬੰਦਾ
ਹਾਂ, ਬੰਦਾ ਆਰਾਮ ਨਾਲ ਫੜ ਕੇ kabutar ਫੜੀ ਜਾਂਦਾ।
ਹਾਂ, ਆਰਾਮ ਦੇ ਵਿੱਚ ਖੜਾ ਰਹੇ।
ਆਹ ਬੱਲਮ ਲਾਤਾ, ਠੀਕ ਆ।
ਨਹੀਂ, ਇਹ ਕਹਿੰਦਾ ਫਿਰ ਮੈਂ ਟੋਕਰੀਆਂ ਲਾ ਦੂੰਗਾ ਕਹਿੰਦਾ ਵਿੱਚ ਉਹਦੇ
ਇਹਦੇ ਵਿੱਚ ਬਾਈ ਕਹਿੰਦਾ ਆਹ ਬਜੇ ਰੱਖੇ ਹੋਏ ਜਾਲ ਥੱਲੇ, ਟੋਕਰੀਆਂ ਲੱਗਣੀਆਂ ਹਨਾ।
ਆਹ ਗਲਤ ਕੰਮ ਹੈ ਬੱਚਾ ਫੜ ਸਕਦਾ ਬਿੱਲੀ ਦਾ,
ਕਿੰਨੇ ਕਿੰਨੇ ਬਾਈ ਕਿੰਨੇ ਦਾ ਇਹ? ਇਹ ਜਿਹੜਾ ਚ ਹਵਾ ਆਈ ਜਾਂਦੀ ਹੈ।
ਹਵਾ
ਹਾਂ, ਨਹੀਂ ਨਹੀਂ, ਲੈ ਇੱਥੇ ਨੂੰ ਕਿੱਥੇ ਵੜ ਦੂੰਗਾ,
ਬਿੱਲੀ ਦਾ ਬੱਚਾ ਫੜ ਸਕਦਾ ਇੱਥੇ ਉਹਨੇ ਤੋਂ ਬਚਣਾ।
ਐਸਾ ਜਾਲੀ ਲਾ ਦੇ।
ਇਹਦਾ ਜਾਲੀ ਲੱਗ ਜਾਣੀ। ਇਹਦਾ ਹਲੇ ਉਹਨੇ ਉਦਾਂ ਰੱਖਿਆ ਵਾ, ਮਤਲਬ ਇਹਦਾ ਹੋ ਜਾਣਾ ਸੈੱਟ। ਇਹ ਕਿੰਨੇ ਬਾਈ ਕਿੰਨੇ ਦਾ ਬਾਈ ਇਹ?
ਇਹ 9 ਬਾਈ 9 ਦਾ ਬਣਾਤਾ।
ਅੱਛਾ, ਲੰਬਾ ਹੀ ਬਣਾਤਾ ਖੁੱਲਾ ਹੀ, 9 ਬਾਈ 9 ਦਾ।
ਹਾਂ, ਇਹ ਜ਼ਿਆਦਾ ਬੈੱਡ ਲਾ ਰਿਹਾ ਜਿੱਦਾਂ 6 ਫੁੱਟ ਦੇ ਬੈੱਡ ਹੋ
ਹਾਂ, ਆਰਾਮ ਨਾਲ।
ਇੱਕ ਮੰਜਾ ਡਾ ਕੇ ਭਲਾ ਬੈਠਾ ਰਹੇ ਕਬੂਤਰਾਂ ਨੂੰ। ਪਰ ਇਹਦੇ ਵਿੱਚ ਉਹਨਾਂ ਨੇ ਜੋੜੇ ਰੱਖਣੇ ਆ, ਟੋਕਰੀਆਂ ਲਾ ਦੇਣੀਆਂ ਕੰਧ ਦੇ ਨਾਲ ਨਾਲ ਟੋਕਰੀਆਂ ਵੀ ਲਿਆ ਕੇ
ਹੂੰ ਅੱਛਾ, ਹਲੇ ਟੋਕਰੀਆਂ ਲੱਗਣੀਆਂ।
ਛਤਰੀ ਦੀ ਆਪਣੀ ਛਤਰੀ
ਰੱਖਣੀਆਂ।
ਇਹਦਾ ਚਲੋ ਬਾਈ ਆਪਾਂ ਉਦਾਂ ਦੇਖਣ ਆਏ ਵੀ ਖੁੱਡਾ, ਮੈਂ ਕਿਹਾ ਚਲੋ ਵੀ ਵਧੀਆ ਕਿੱਦਾਂ ਹਨਾ ਬਣਾਇਆ ਵਾ ਬਾਈ ਨੇ।
ਵਰਗੀ ਹੋਵੇ, ਛਤਰੀ ਦੀ ਵੀ ਆਪਣੀ ਛਤਰੀ ਵਰਗੀ ਹੋਵੇ। ਲਾ ਦੇ ਚੱਲ। ਇਹ ਛਤਰੀਆਂ ਕਬੂਤਰ ਵਾਲਿਆਂ ਦੀਆਂ ਜਿਹੜੀ ਨੇ ਰੱਖੀਆਂ ਵੀ ਨਾ।
ਹਾਂ, ਇਹਦੇ ਹਾਂ
9 ਬਾਈ 9 ਦਾ ਬਾਈ ਬਣਾਤਾ ਸੈਟਅਪ ਸਾਰਾ ਇਹ।
ਕਬੂਤਰ ਛੱਡ ਕੇ ਬਾਈ ਤਾਰ ਨੂੰ।
ਆ ਦੇਖੋ, ਜਿੱਕਣਾ ਮਰਜ਼ੀ ਬੰਦਾ ਮਤਲਬ ਅੰਦਰ ਆ ਕੇ ਆਪਣਾ ਫਿਰ ਸਕਦਾ ਹਨਾ। ਪੂਰਾ ਐਨ ਬਾਈ ਖੁੱਲਾ, ਐਨ ਹਵਾਦਾਰ ਆ ਨਾਲੇ, ਐਨ ਜ਼ਬਰਦਸਤ ਪੂਰਾ ਖੁੱਡਾ ਬਾਈ।
ਦੋ ਦਿਨ ਗਰਮੀ
ਬੜਾ ਹੋਵੇ ਹਵਾਦਾਰ, ਆਪਣੇ ਆਪ ਹੀ ਤੁਹਾਨੂੰ ਪਤਾ ਹਵਾਦਾਰ ਆ, ਫਿਰ ਐਨ ਬਣਿਆ ਜਾਂਦਾ ਹਨਾ। ਹੁਣ ਜੇ ਛੋਟਾ ਖੁੱਡਾ ਹੁੰਦਾ ਏ, ਉਹਦੇ ਵਿੱਚ ਹਵਾ ਹਵਾ ਫਿਰ ਘੱਟੇ ਲੱਗਦੀ ਆ।
ਬੜੀ ਆਏ ਆ, ਬੜੇ ਖੁੱਡੇ ਵਿੱਚ ਆਏ ਫਾਇਦਾ, ਆਪੇ ਹਵਾ ਲੱਗੀ ਜਾਂਦੀ ਹੈ, ਹਵਾਦਾਰ ਰਹਿੰਦਾ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਸਹੀ ਗੱਲ
ਹਾਂ ਬਈ ਪਿੰਡ ਹੈ ਇਹਨਾਂ ਦਾ ਖੈਰਾਬਾਦ, ਠੀਕ ਹੈ ਜੀ। ਆਹ ਦੇਖ ਸਕਦੇ ਆ, ਆਹ ਘਰ ਦੇ ਨਾਲ ਇਹਨਾਂ ਦੇ ਗੁਰਦੁਆਰੇ।
ਬਾਈ। ਜੋੜੇ ਤਾਂ ਇਹਨਾਂ ਦਿਨਾਂ ਮਾ ਤੋੜੇ ਹੋਣੇ ਚਾਹੀਦੇ ਆਹ ਦਿਨ ਮਾ ਤਾਂ ਜਿਹੜਾ ਆਹ ਏ ਇਹ ਦਿਨ ਮਾ ਜੋੜੇ
ਹੂੰ
ਬਸ ਕਢਾ ਦੇ ਬਾ ਜਿਹੜੇ ਬਣਾਉਣਾ ਸੀ ਉਹ।
ਹੈ। ਹਾਂ, ਕਿਉਂਕਿ ਉਹਨਾਂ ਨੂੰ ਅੱਗੇ ਲਾ ਦੇਵੇ, ਚੱਲ ਹੁਣ ਜਿਹੜਾ 2 ਮਹੀਨੇ ਤੱਕ ਲਾ ਦੇਵੇ, ਇੱਕ ਮਹੀਨੇ ਤੱਕ, ਕਿਉਂਕਿ ਯਾਰ
ਹੂੰ ਹੂੰ
ਵਾਹ, ਠੰਡ ਚ ਤਾਂ ਬਸ ਪਾ
ਸੁੱਕੀ ਜਾਂਦੇ ਵਜੇ ਜਮਾਂ ਹੀ ਸੁਕੜੂ ਜੇ।
ਹੂੰ ਹੂੰ।
ਠੰਡ ਚ ਨਹੀਂ ਬਸ
ਨਾ ਇਹਨਾਂ ਜੇ ਬਰੀਕ ਬਰੂਕ ਦਾਣਾ ਦਈ ਜਾਵੇ ਫਿਰ ਵਧੀਆ ਨਹੀਂ ਪਲਦੇ ਨਹੀਂ, ਦਾਣੇ ਨਾਲ ਪਲ ਜਾਂਦੇ, ਸਰੋਂ ਨਾਲ ਬਹੁਤ।
ਬਰੀਕ ਦਾਣਾ ਤਾਂ ਚੰਗਾ ਏ ਯਾਰ, ਟਾਈਮ ਚਾਹੀਦਾ ਉਹਨੂੰ, ਗੱਲ ਜਿਹੜੀ ਮੇਨ ਆ। ਹੁਣ ਜਿਹੜੇ ਬੰਦੇ ਕੋਲ ਟਾਈਮ ਨਹੀਂ ਹੈਗਾ, ਉਹਨੇ ਤਾਂ ਫਿਰ ਬਹਾਨਾ ਲਾਉਣੀ ਆ ਕੋਈ।
ਹੂੰ ਹੂੰ। ਹਾਂ, ਆਹ ਗੱਗੂ ਦਾ ਪਹਿਲਾਂ ਵਾਲਾ ਖੁੱਡਾ ਬਾਈ, ਆਹ ਦੇਖੋ, ਇਹ ਪਹਿਲਾਂ ਵਾਲਾ ਇੱਕ ਸ਼ੌਂਕ ਕਬੂਤਰਬਾਜੀ ਦਾ, ਮੁਟਿਆਰ ਗੱਭਰੂ ਗੱਗੂ ਖੈਰਾਬਾਦ। ਹਾਂ ਜੀ, ਆ ਇੱਧਰ ਬਾਈ ਇਹਨੇ ਕੋਈ ਜੋੜੇ ਜੂੜੇ ਵੀ ਰੱਖੇ ਹੋਏ ਆ ਜਵਾਨ ਨੇ ਆਪਣੇ।
ਭੂਤ ਬਾਈ ਯਾਰ ਭੂਤ।
ਬਾਕੀ ਇੱਧਰ ਵੀ ਬੱਚੇ ਬੁੱਚੇ ਛੱਡੇ ਹੋਏ ਆ ਹਨਾ।
ਚਲੀਏ
ਆਪਾਂ ਤਾਂ ਮੇਨ ਚਲੋ ਖੁੱਡਾ ਮਹਾ ਚਲੋ ਦਿਖਾ ਦਿੰਦੇ ਆ ਵੀ ਖੁੱਲਾ ਡੁੱਲਾ ਬਣਾਇਆ ਵਾ ਤਾਂ ਬਾਈ ਨੇ ਬਹੁਤ ਸੋਹਣਾ। ਇਹ ਬਾਈ ਨੇ ਬਾਈ,
ਬਾਈ, ਵੀਡੀਓ ਪਾਈ ਨੂੰ ਕਈ ਦਿਨ ਹੋ ਗਏ ਤੇ ਚਲੋ ਸੋਚਿਆ ਕਿ ਅੱਜ ਯਾਰ ਘਰਾਂ ਤੇ ਅੱਜ ਮੌਸਮ ਵੀ ਖਰਾਬ ਹੋ ਗਿਆ ਤੇ ਕੰਮਾਂ ਕਾਰਾਂ ਤੇ ਗਏ ਨਹੀਂ ਹੈਗੇ, ਤੇ ਮੀਂਹ ਦਾ ਮੌਸਮ ਤਾਂ ਸੀਗਾ, ਚੱਲ ਵੀ ਗੱਗੂ ਕੋ ਜਾਏ ਉਹਨੇ ਘੁੰਮਿਆ ਉਹਨੇ।
ਕਿਉਂਕਿ ਬਾਈ ਅਸੀਂ ਵੀ ਹੁਣ ਸੋਚ ਰਹੇ ਆ ਅਸੀਂ ਖੁੱਡੇ ਬਣਾਉਣੇ ਆ, ਸਾਡੀ ਬਣ ਰਹੀ ਸਲਾਹ, ਆਪਾਂ ਬਣਾਵਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਵੀ ਜ਼ਰੂਰ ਕਰੂੰਗੇ ਹਨਾ।
ਆਪਾਂ ਵੀ ਹਾਂ ਅੱਜ ਸਮਾਂ ਇੱਟ ਚੱਕ ਕੇ ਲਿਆਉਂਗਾ ਜੇ ਅੱਜ ਘਰ ਆਏ, ਇੱਟ ਲਿਆਉਣੀ ਅੱਜ, ਮੈਂ ਲੈ ਲਈ ਇੱਟ।
ਹੂੰ ਠੀਕ ਆ, ਠੀਕ ਆ। ਜਲਦੀ ਆਪਾਂ ਨੇ ਬਾਈ ਹੁਣ ਖੁੱਡੇ ਬਣਾ ਦੇਣੇ ਆ, ਆਪਾਂ ਵੀ ਦੋ ਖੁੱਡੇ ਬਣਾਉਣੇ ਹੁਣ, ਜਾਂ ਇੱਕ ਬਣਾਵਾਂਗੇ ਵਧੀਆ ਜੋੜਿਆਂ ਇਹਦੇ ਬੱਚਿਆਂ ਵਾਸਤੇ ਇਕੱਲਾ ਹਨਾ, ਦੂਆ ਉਧਰ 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 ਉਹਦੇ ਵਿੱਚ ਟੋਕਰੀਆਂ ਲਾ ਦੇਣੀਆਂ ਆਪਾਂ।
ਹਾਂ, ਉਹਦੇ ਵਿੱਚ ਤਾਂ ਬਚੀ ਪਾਉਣ ਰੱਖ ਲੈਣੇ, ਉਹ ਨਾ ਛੱਤ ਜਿਹੜਾ ਅਲੱਗ ਬਣਾ ਦਿੰਦੇ ਇੱਕ।
ਹਾਂ ਇੱਦਾਂ ਕਰਾਂਗੇ। ਚਲੋ ਦੇਖਦੇ ਹਾਂ, ਕੋਈ ਨਹੀਂ, ਜਿੱਕਣਾ ਤੁਹਾਡੇ ਨਾਲ ਹੋਊਗੀ ਸਾਰੀ ਗੱਲ ਸ਼ੇਅਰ ਜ਼ਰੂਰ ਕਰਾਂਗੇ ਆਪਾਂ ਹਨਾ। ਮੌਸਮ ਬਾਈ ਪੂਰਾ ਖਰਾਬ ਹੋਇਆ ਵਾ।
ਮੌਸਮ ਖਰਾਬ ਅੱਜ ਬਾਈ, ਅਸੀਂ ਗਏ ਨਹੀਂ ਕੰਮ ਪਰ।
ਬੱਦਲਬਾਈ ਹੋਈ ਵੀ ਆ। ਮੈਂ ਕਿਹਾ ਚੱਲ ਇੱਧਰ ਘੁੰਮ ਆਉਂਦੇ ਆ।
ਤੇ ਆਪਣੇ ਸਾਰੇ ਭਾਈਆਂ ਨੂੰ ਬਾਈ ਸਤਿ ਸ੍ਰੀ ਅਕਾਲ ਆ। ਤੇ ਵੀਰੇ ਆ ਇੱਧਰ ਰਵੀ ਵੀ ਥੋੜਾ ਢਿੱਲਾ ਦਾ ਹੈ, ਤੇ ਇਹਦਾ ਕਿਉਂਕਿ ਕੈਮਰਾਮੈਨ ਤਾਂ ਮੇਰਾ ਇਹੀ ਆ, ਇਹਦੇ ਕੋਲੇ ਤਾਂ ਇਹੀ ਢਿੱਲਾ ਦਾ, ਤਾਂ ਬਾਈ ਵੀਡੀਓ ਨਹੀਂ ਪਈ ਹੈਗੀ।
ਸਿਹਤ ਯਾਰ ਸਿਹਤ ਖਰਾਬ ਹੋ ਗਈ ਥੋੜ੍ਹੀ ਜਿਹੀ।
ਵੀਡੀਓ ਤਾਂ ਆਪਾਂ ਪਾਉਂਦੇ ਆ।
ਸਿਹਤ ਖਰਾਬ ਹੋ ਗਈ ਤੀ ਯਾਰ ਕਈ ਦਿਨਾਂ ਤੋਂ, ਤਾਂ ਕਰਕੇ।
ਹਾਂ
ਬਾਕੀ ਆਹ ਦੇਖੋ, ਬਾਕੀ ਬਾਈ ਖੁੱਡਾ ਬਹੁਤ ਸੋਹਣਾ ਬਣਿਆ ਏ ਹਨਾ, 9 ਬਾਈ 9 ਦਾ ਖੁੱਡਾ ਬਣ ਗਿਆ ਐਨ ਵਧੀਆ, ਹਵਾਦਾਰ ਖੁੱਲਾ ਡੁੱਲਾ ਐਨ ਠੀਕ ਆ।
ਆਹ ਵਧੀਆ ਪਾਏ ਰਵੀ ਵਿੱਚ ਲੱਗੀ ਆਪ ਹੀ ਆ।
ਬਾਈ ਮਿਸਤਰੀ ਦਾ ਤੁਹਾਨੂੰ ਪਤਾ ਹੀ ਆ, ਮਿਸਤਰੀ ਆਪਣੇ ਘਰ ਦੇ ਹੀ ਆ ਸਾਰੇ। ਉੱਪਰ ਬਾਈ ਨੇ ਟੀਨਾਂ ਹੀ ਪਾਈਆਂ ਇਹ ਬਾਈ, ਫਿਰ ਟੋਕਰੀਆਂ ਲਾਉਂਗੇ ਹੈਂ।
ਹਾਂ ਹਾਂ, ਵਿੱਚੋਂ ਲਾ ਦੇ।
ਠੀਕ ਆ, ਠੀਕ ਆ, ਠੀਕ ਆ, ਖੁੱਲੀਆਂ
ਇੱਧਰ ਆਪਣੇ ਵੀਰ ਨੇ ਬਹੁਤ ਬਾਈ ਮਿਹਨਤ ਕਰੀ, ਕੱਲ ਪੂਰੀ ਮਿਹਨਤ ਕਰੀ ਵੀ ਲੱਗਦੀ ਹੈ ਨਾ, ਪੁੱਠੀ ਐ ਰੂਹ ਮਾਰੀ ਆ।
ਹਾਂ, ਇਹਨੇ ਆਪੇ ਕਰਤੀ ਪੁੱਟੀ।
ਇਹ ਤੋਂ ਹੱਥ ਪਕੜਾ ਹੈ
ਹਾਂ ਨਾ ਨਾ ਵਧੀਆ ਗਿੱਲੀ ਗੁੱਲੀ ਕਰਤੀ ਐਨ ਵਧੀਆ ਲੱਗਦਾ, ਖੁੱਲਾ ਬਣ ਗਿਆ ਯਾਰ ਵਧੀਆ, ਜਾਣੀ ਕਿ ਐਨ।
ਜੌਂ ਜੌਂ ਰੱਖਿਆ ਵੀ ਨਾ ਜੌਂ।
ਕਿੰਨਾ ਥੱਲੇ ਲੱਗੇ ਗੱਗੂ ਪੁੱਟੀ ਦੇ?
ਪੁੱਟੀ ਦੇ ਬਾਈ 20 ਕਿਲੋ ਲਿਆਂਦੀ ਦੀ, 20 ਲੱਗ ਗਈ ਹੈ।
ਥੱਲੇ ਲੱਗੇ ਪੂਰਾ? ਅੱਛਾ ਅੱਛਾ ਠੀਕ ਆ।
ਤੈਂ ਦੂਏ ਤਰ੍ਹਾਂ ਘੋਲ ਕੇ ਮਾਰੀ ਹੋਣੀ ਬਾਈ ਹਨਾ, ਹੱਥ ਨਾਲੇ ਹਨਾ।
ਹੱਥ ਨਾਲੇ ਮਾਰਤੀ ਅੱਧੀ ਕਿਲੋ।
ਆਹ ਦੇਖ ਐਨ ਜਿਕਣਾ ਪਸੰਦ
ਉਹ ਦਸਾਲਾ ਪਾ ਦੇ
ਨਾ ਇੱਥੇ ਰੰਗ ਪਾ ਕੇ
ਭਰ ਹੋ ਗਈਆਂ ਨਾਲੇ ਜਿਹੜੀਆਂ, ਨਾਲੇ ਆਏ ਜਿਹੜੀਆਂ ਤੇੜਾਂ ਤੂੜਾਂ ਜਿਹੀਆਂ ਹੁੰਦੀਆਂ
ਚਮਕਦੇ ਕਿੰਨੀ ਆਈ।
ਉੱਪਰ ਰੰਗ ਮਾਰਿਆ ਬਾਈ,
ਖੱਡਾਂ ਜੀਆਂ, ਉਹ
ਹਾਂ
ਉੱਪਰ ਰੰਗ ਮਾਰਦਾ ਵਿੱਚ
ਭਰ ਹੋ ਗਈਆਂ।
ਚਲੋ ਬਹੁਤ ਵਧੀਆ ਬਣ ਗਿਆ ਬਾਈ ਹਨਾ।
ਭੁੰਡੀਆਂ ਨਹੀਂ ਬਣ ਗਈਆਂ ਹੁਣ ਖੁੱਡੇ 'ਚ ਜਮਾਂ ਵੀ। ਬਾਈ ਜਿਹੜੀਆਂ ਕੀ ਕਹਿ ਦਿੰਦੇ ਨਾ ਆਪਾਂ ਕਿ ਖੁੱਡੇ 'ਚ ਕਾਲੀਆਂ ਕਾਲੀਆਂ ਭੁੰਡੀਆਂ ਵੜਦੀਆਂ ਨੇ, ਕਾਰਨ ਵੀਰੇ ਉਹਦਾ ਇਹੀ ਆ, ਜਿਹਨਾਂ ਦੇ ਇੱਟਾਂ ਵਿੱਚ ਖੱਡਾਂ ਜਾਂ ਕੁਝ ਵੀ ਹੁੰਦੀਆਂ ਨਾ, ਉਹ ਉਹਨਾਂ ਨੂੰ ਤਾਂ ਲੁਕਣੇ ਨੂੰ ਮਾੜੀ ਜਗ੍ਹਾ ਚਾਹੀਦੀ ਖੱਡ ਜੀ।
ਪੱਕੇ ਕਰਦੀ ਆ।
ਤੇ ਇਹ ਕਾਰਨ ਕਰਕੇ ਅਸੀਂ ਕਾਂਡੀ ਪਲਾਸਟਰ ਮਾਰਤਾ ਤਾ ਉਹਦੇ ਤੇ।
ਹੂੰ
ਕੱਲ ਗੱਗੂ ਨੇ ਵੀ ਆਪਣੀ ਪੂਰੀ ਕਾਰਾਗਰੀ ਦਿਖਾਈ ਆ ਉਹਦੇ ਪਰ।
ਹੂੰ
ਹੁਣ ਪੁੱਟੀ ਮਾਰਤੀ ਆ, ਚੰਗੀ ਤਰ੍ਹਾਂ ਸਫਾਈ ਆ ਗਈ ਵੀਰੇ।
ਵਿੱਚ ਰੰਗ ਭਰ ਹੋ ਗਿਆ ਨਾ।
ਕਹਿਣ ਦਾ ਮਕਸਦ ਆ ਵੀ ਜ਼ਿਆਦਾ ਪਲਾਸਟਰ ਕਰਾ ਕੇ ਉੱਪਰ ਪੁੱਟੀ ਮਰਾ ਕੇ ਉਹਦੇ ਵਿੱਚ ਭੁੰਡੀਆਂ ਦਾ ਹੱਲ ਆ।
ਹੂੰ, ਵੈਸੇ ਜੇ ਕਲੀ ਵੀ ਜਿੱਕਣ ਥੱਲੇ ਹੋ ਜਾਂਦੀ ਆ, ਕਲੀ ਮਾਰ ਦੇਵੇ ਬਹੁਤ ਵਧੀਆ ਉਹ ਵੀ।
ਹਾਂ, ਭੁੰਡੀਆਂ ਦਾ ਹੱਲ ਤਾਂ ਵੀ ਦੇਖੋ, ਭੁੰਡੀਆਂ ਦਾ ਹਰੇਕ ਦੇ ਖੁੱਡੇ ਮਾ ਪੈਂਦੀ ਆ, ਭਲਾ ਤੂੰ ਜਿੰਨਾ ਮਰਜ਼ੀ ਕਰ ਲੈ, ਉਹ ਤਾਂ ਆਈ ਜਾਂਦੀ ਆ।
ਹੂੰ ਹੂੰ, ਉਹ ਬਿੱਠਾਂ ਕਰਕੇ ਹੋ ਜਾਂਦੀਆਂ।
ਬਿੱਠਾਂ ਜਦ ਬਿੱਠਾਂ ਦਾ ਪਰਤ ਬਣ ਜਾਂਦੀ, ਉਹਦੇ ਥੱਲੇ ਵੜ ਜਾਂਦੀ ਆ ਕੇ।
ਹਾਂ, ਆਏ ਜਾਂਦੀਆਂ।
ਤੇ ਇਹਨਾਂ ਦਾ ਹੱਲ ਜਿਹੜੇ ਆਪਣੇ ਟੋਕਰੀਆਂ ਬੱਚੇ ਆ, ਬੱਚਿਆਂ ਨੂੰ ਵੀ ਖਾ ਜਾਂਦੀਆਂ ਕਈ ਵਾਰ, ਉਹ ਨਿਕਲਦਿਆਂ ਨੂੰ ਇਹ।
ਹੂੰ ਹੂੰ ਹੂੰ
ਤੇ ਜਿਹੜੀਆਂ ਟੋਕਰੀਆਂ ਉੱਚੀਆਂ ਕਰਕੇ ਲਾਉਣੇ ਆ, ਉੱਥੇ ਤੱਕ ਇਹ ਜਾ ਨਹੀਂ ਹੁੰਦਾ ਫਿਰ ਇਹਦੇ, ਫਿਰ ਉੱਥੇ ਇਹ ਲਾ ਦੇਵੇ।
ਹੂੰ, ਸਹੀ ਗੱਲ ਆ।
ਟੋਕਰੀਆਂ 'ਚ ਸਭ ਤੋਂ ਵਧੀਆ ਬੱਚੇ ਪਾਲਦੇ ਆ।
ਚਲੋ ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਖੁੱਡਾ ਬਣਾਇਆ ਬਾਈ ਦਾ। ਆਹ ਪਹਿਲਾਂ ਵਾਲਾ ਸੈਟਅਪ ਇਹਦਾ ਵੀਰ ਦਾ ਹਨਾ। ਠੀਕ ਆ ਜੀ, ਚਲੋ ਬਸ ਇਹੀ ਆਪਾਂ ਦਿਖਾਣਾ ਤਾਂ ਇੱਕ ਤੁਹਾਨੂੰ ਛੋਟਾ ਜਿਹਾ ਵੀਡੀਓ ਛੋਟੀ ਜੀ ਕਬੂਲ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ ਹਨਾ। ਆਵਾਂਗੇ ਬਾਈ ਹੁਣ ਜ਼ਰੂਰ ਆਪਾਂ ਵੀਡੀਓ ਲੈ ਕੇ, ਕਿਉਂਕਿ ਥੋੜ੍ਹੀ ਸਿਹਤ ਖਰਾਬ ਹੋ ਗਈ ਤਾਂ ਕਰਕੇ ਇਹਦੀ ਵੀਡੀਓ ਬਣੀ। ਬਾਕੀ ਮਿਲਦੇ ਹਾਂ ਫਿਰ ਜਲਦੀ ਹਨਾ। ਠੀਕ ਆ ਜੀ, ਸਤਿ ਸ੍ਰੀ ਅਕਾਲ।